ਗੱਲ ਕਰਦੇ ਹਾਂ ਹੁਣ ਲਾਂਸ ਨਾਇਕ ਪ੍ਰਦੀਪ ਕੁਮਾਰ ਦਾ ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਏਗਾ। ਪਿੰਡ ਪਹੁੰਚੀ ਸ਼ਹੀਦ ਪ੍ਰਦੀਪ ਕੁਮਾਰ ਦੀ ਮ੍ਰਿਤਕ ਦੇਹ ਔਰ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਜੋ ਇਲਾਕਾ ਵਾਸੀ ਨੇ, ਪਿੰਡ ਵਾਸੀ ਨੇ, ਉਹ ਇਕੱਠੇ ਹੋਏ ਨੇ। ਦੱਸ ਦਈਏ ਕਿ ਬੀਤੇ ਕੱਲ ਕੁਲਗਾਮ ਦੇ ਵਿੱਚ ਸ਼ਹੀਦ ਹੋਇਆ ਸੀ ਪ੍ਰਦੀਪ ਕੁਮਾਰ। ਕੁਲਗਾਮ ਦੇ ਮੋਦਰਗਾਮ ਤੇ ਚੀਨੀਗਾਮ ਦੇ ਵਿੱਚ ਮੁੱਠਭੇੜ ਹੋਈ ਸੀ। ਹਰਿਆਣਾ ਦੇ ਨਰਵਾਣਾ ਦਾ ਰਹਿਣ ਵਾਲਾ ਸੀ ਪ੍ਰਦੀਪ ਕੁਮਾਰ। ਸੋ 2 ਸਾਲ ਪਹਿਲਾਂ ਪ੍ਰਦੀਪ ਕੁਮਾਰ ਦਾ ਜਿਹੜਾ ਵਿਆਹ ਹੋਇਆ ਸੀ ਤੇ 2015 ਦੇ ਵਿੱਚ ਜਿਹੜਾ ਉਹ ਫੌਜ ਦੇ ਵਿੱਚ ਭਰਤੀ ਹੋਇਆ ਸੀ। ਸੋ ਇਹ ਤਸਵੀਰਾਂ ਨੇ, ਇਸ ਵੇਲੇ ਸੰਸਕਾਰ ਜਿਹੜਾ ਉਹ ਕਰ ਦਿੱਤਾ ਗਿਆ। ਪ੍ਰਦੀਪ ਕੁਮਾਰ ਦਾ ਸੰਸਕਾਰ ਜਿਹੜਾ ਕਰ ਦਿੱਤਾ ਗਿਆ, ਪੂਰੇ ਫੌਜੀ ਸਨਮਾਨਾਂ ਦੇ ਨਾਲ ਸੰਸਕਾਰ ਕੀਤਾ ਗਿਆ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਵੇਲੇ ਸੰਸਕਾਰ ਕੀਤਾ ਗਿਆ। ਸੋ 2015 ਦੇ ਵਿੱਚ ਪ੍ਰਦੀਪ ਕੁਮਾਰ, ਲਾਂਸ ਨਾਇਕ ਪ੍ਰਦੀਪ ਕੁਮਾਰ ਫੌਜ ਦੇ ਵਿੱਚ ਭਰਤੀ ਹੋਇਆ ਸੀ। ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਦੇਸ਼ ਦੀ ਰਾਖੀ ਕਰਦਾ ਕਰਦਾ ਉਸ ਨੇ ਆਪਣੀ ਜਾਨ ਨਿਛਾਵਰ ਦੇਸ਼ ਦੇ ਉੱਤੋਂ ਕਰ ਦਿੱਤੀ। ਬੀਤੇ ਕੱਲ ਕੁਲਗਾਮ ਦੇ ਵਿੱਚ ਜੋ ਮੁੱਠਭੇੜ ਹੋਈ ਅੱਤਵਾਦੀਆਂ ਦੇ ਨਾਲ, ਜਿਸ ਦੇ ਵਿੱਚ ਅੱਤਵਾਦੀ ਵੀ ਢੇਰ ਕੀਤੇ ਗਏ, 6 ਅੱਤਵਾਦੀ ਢੇਰ ਕੀਤੇ ਗਏ ਸੀ ਤੇ ਉਸ ਦੇ ਵਿੱਚ 2 ਜਵਾਨ ਵੀ ਜਿਹੜੇ ਨੇ ਸ਼ਹੀਦ ਹੋ ਗਏ ਸੀ। ਉਹਨਾਂ ਦੇ ਵਿੱਚੋਂ ਇੱਕ ਲਾਂਸ ਨਾਇਕ ਪ੍ਰਦੀਪ ਕੁਮਾਰ ਜੋ ਹਰਿਆਣਾ ਦੇ ਨਰਵਾਣਾ ਦਾ ਰਹਿਣ ਵਾਲਾ ਸੀ, 2015 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀ। 2 ਸਾਲ ਪਹਿਲਾਂ ਹੀ ਪ੍ਰਦੀਪ ਕੁਮਾਰ ਦਾ ਵਿਆਹ ਹੋਇਆ ਸੀ ਔਰ ਜੋ ਪਤਨੀ ਪ੍ਰਦੀਪ ਕੁਮਾਰ ਦੀ ਇਸ ਵੇਲੇ ਗਰਭਵਤੀ ਹੈ, ਪ੍ਰੈਗਨੈਂਟ ਹੈ। ਸੋ ਪਰਿਵਾਰ ਦੇ ਵਿੱਚ ਇਸ ਵੇਲੇ ਜ਼ਰੂਰ ਦੁੱਖ ਦੀ ਘੜੀ ਹੈ, ਦੁੱਖ ਦਾ ਮਾਹੌਲ ਹੈ। ਹਰਿਆਣਾ ਦੇ ਨਰਵਾਣਾ ਦਾ ਵਾਸੀ ਸੀ ਪ੍ਰਦੀਪ ਕੁਮਾਰ। ਜੰਮੂ ਦੇ ਕੁਲਗਾਮ ਦੇ ਵਿੱਚ ਜੋ ਬੀਤੇ ਕੱਲ ਐਨਕਾਊਂਟਰ ਹੁੰਦਾ ਹੈ, ਮੁੱਠਭੇੜ ਹੁੰਦੀ ਹੈ ਅੱਤਵਾਦੀਆਂ ਦੇ ਨਾਲ, ਉਸ ਦੇ ਵਿੱਚ ਪ੍ਰਦੀਪ ਕੁਮਾਰ ਸ਼ਹੀਦ ਹੋ ਜਾਂਦਾ ਹੈ। ਸੋ ਇਸ ਦੇਸ਼ ਦੇ ਲੇਖੇ ਪ੍ਰਦੀਪ ਕੁਮਾਰ ਦੇ ਵੱਲੋਂ ਆਪਣੀ ਜਾਨ ਲਾ ਦਿੱਤੀ ਗਈ। ਦੇਸ਼ ਦੀ ਰਾਖੀ ਕਰਦੇ ਹੋਏ ਪ੍ਰਦੀਪ ਕੁਮਾਰ ਸ਼ਹਾਦਤ ਦਾ ਜਾਮ ਪ੍ਰਦੀਪ ਕੁਮਾਰ ਨੇ ਪੀਤਾ। ਸੋ ਸਰਕਾਰੀ ਸਨਮਾਨਾਂ ਦੇ ਨਾਲ, ਫੌਜੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਦੀਆਂ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਪਿੰਡ ਜਾਜਣਵਾਲਾ ਜੀਂਦ ਦੇ ਵਿੱਚ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਆ ਜਿਹੜਾ ਉਹ ਕੀਤਾ ਗਿਆ ਲਾਂਸ ਨਾਇਕ ਪ੍ਰਦੀਪ ਕੁਮਾਰ ਦਾ। ਸੋ ਪੂਰੇ ਫੌਜੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ, ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੇ ਫੌਜੀ ਸਨਮਾਨਾਂ ਦੇ ਨਾਲ ਨਿਭਾਈਆਂ ਗਈਆਂ।
ਸੋ ਇਕਲੌਤਾ ਪੁੱਤ ਸੀ ਪ੍ਰਦੀਪ ਕੁਮਾਰ ਆਪਣੇ ਮਾਪਿਆਂ ਦਾ। ਸਿਰਫ 2 ਸਾਲ ਪਹਿਲਾਂ ਹੀ ਮਹਿਜ਼ ਵਿਆਹ ਹੋਇਆ ਸੀ ਪ੍ਰਦੀਪ ਕੁਮਾਰ ਦਾ। 2015 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਇਆ ਸੀ, ਲਾਂਸ ਨਾਇਕ ਦੇ ਅਹੁਦੇ ਤੇ ਤੈਨਾਤ ਸੀ। ਦੇਸ਼ ਦੀ ਰਾਖੀ ਜੰਮੂ ਕਸ਼ਮੀਰ ਦੇ ਵਿੱਚ ਕਰਦਾ ਸੀ ਤੇ ਉੱਥੇ ਹੀ ਜੋ ਅੱਤਵਾਦੀ ਹਮਲਾ ਹੋਇਆ ਬੀਤੇ ਕੱਲ, ਉਸ ਦੇ ਵਿੱਚ ਉਸ ਦੀ ਸ਼ਹੀਦੀ ਹੋ ਗਈ।